ਜਿਵੇਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਆ ਕਿ ਪਾਕਿਸਤਾਨ ਜਾਣਬੁੱਝ ਕੇ ਸਾਡੇ ਦੇਸ਼ ਦੇ ਵਾਸਤੇ ਖਤਰਾ ਬਣਿਆ ਹੋਇਆ। ਅੱਤਵਾਦ, ਵੱਖਵਾਦ ਦੇ ਰਾਹੀਂ ਆਪਣੀਆਂ ਕੋਝੀਆਂ ਚਾਲਾਂ ਚੱਲ ਕੇ ਉੱਥੋਂ ਦੀਆਂ ਏਜੰਸੀਆਂ, ਆਈਐਸਆਈ, ਉੱਥੋਂ ਦੀ ਫੌਜ, ਉਹ ਜਿਹੇ ਜਿਹੜੇ ਉੱਥੇ ਸਮਗਲਰ ਦੇ ਤੇ ਟੈਰਰਿਸਟ ਦੇ ਅੱਡੇ ਹੈਗੇ ਆ, ਉਹਨਾਂ ਨੂੰ ਪ੍ਰਮੋਟ ਕਰਕੇ ਸਾਡੇ ਦੇਸ਼ ਦੇ ਅਨਿੱਖੜਵੇਂ ਅੰਗ ਜੰਮੂ ਔਰ ਕਸ਼ਮੀਰ ਨੂੰ ਹਥਿਆਉਣਾ ਚਾਹੁੰਦੇ ਆ। ਔਰ ਸ਼ੁਰੂ ਤੋਂ ਹੀ ਜਦ ਤੋਂ ਦੇਸ਼ ਆਜ਼ਾਦ ਹੋਇਆ, ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਦੇਸ਼ ਨੂੰ ਡਿਸਟਰਬ ਕਰਨਾ ਚਾਹੁੰਦੇ ਆ। ਹੁਣ ਵੀ ਬਹੁਤ ਵੱਡੀ ਜਿਹੜਾ ਪਹਿਲਗਾਮ ਦੇ ਵਿੱਚ ਹਿੰਸਾ ਹੋਈ ਆ, ਸਾਰਾ ਦੇਸ਼ ਇਸ ਵਾਸਤੇ ਚਿੰਤਾਤੁਰ ਆ, ਇਕਜੁੱਟ ਆ, ਇਕਸੁਰਤਾ ਦੇ ਨਾਲ ਜਵਾਬ ਦੇਣ ਲਈ ਤਿਆਰ ਆ। ਅੱਜ ਅਸੀਂ ਸਾਰੇ ਸਾਡੇ ਆਗੂ ਸਾਹਿਬਾਨ, ਸਾਡੇ ਸਮਾਜ ਦੇ ਉੱਘੀ ਸ਼ਖਸੀਅਤਾਂ, ਜਿਨ੍ਹਾਂ ਨੂੰ ਚਿੰਤਾ ਹੈ ਦੇਸ਼ ਦੀ, ਸਾਰੇ ਹੀ ਅੱਜ ਮਿਲ ਕੇ ਅਸੀਂ ਡੀਸੀ ਮੈਮ ਨੂੰ, ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਮੈਮੋਰੰਡਮ ਦੇਣ ਵਾਸਤੇ ਇੱਥੇ ਹਾਜ਼ਰ ਆਏ ਹਾਂ ਕਿ ਇਲੀਗਲੀ ਕੋਈ ਵੀ ਬੰਦਾ ਜਿਹੜਾ ਸਾਡੇ ਦੇਸ਼ 'ਚ ਰਹਿੰਦਾ, ਸਾਡੇ ਜ਼ਿਲ੍ਹੇ 'ਚ ਰਹਿੰਦਾ, ਉਹਦੀ ਪੜਤਾਲ ਕੀਤੀ ਜਾਵੇ, ਉਹਨੂੰ ਵਾਪਸ ਭੇਜਿਆ ਜਾਵੇ ਜਾਂ ਕਾਨੂੰਨ ਦੇ ਹਵਾਲੇ ਕੀਤਾ ਜਾਵੇ, ਤਾਂ ਕਿ ਜਿਹੜੀਆਂ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਆ, ਉਹ ਪਨਪ ਨਾ ਸਕਣ, ਉਹਨਾਂ ਨੂੰ ਬੜ੍ਹਾਵਾ ਨਾ ਮਿਲੇ ਔਰ ਜਿਹੜੇ ਦੇਸ਼ ਦੀ ਜਿਹੜੀ ਅਮਨ ਤੇ ਸ਼ਾਂਤੀ ਆ, ਉਹਨੂੰ ਕਿਸੇ ਵੀ ਰੂਪ ਦੇ ਵਿੱਚ ਥੋੜ੍ਹੀ ਜਿਹੀ ਵੀ ਢਾਹ ਨਾ ਲੱਗੇ। ਇਹ ਮੈਮੋਰੰਡਮ ਅਸੀਂ ਦਿੱਤਾ ਔਰ ਉਹਦੇ ਰਾਹੀਂ ਅਸੀਂ ਇਸ ਤੇ ਸਾਡੀ ਮੰਗ ਹੈ ਪੁਰਜ਼ੋਰ ਕਿ ਇਹਦੇ ਤੇ ਤੁਰੰਤ ਐਕਸ਼ਨ ਲੈ ਕੇ ਜਿਹੜੀ ਆ ਸੂਬੇ ਦੀ ਸਰਕਾਰ ਔਰ ਦੇਸ਼ ਦੀ ਸਰਕਾਰ ਜਿਹੜੇ ਹਰ ਇੱਕ ਬੰਦੇ ਦਾ ਜਿਹੜੀ ਆ ਸ਼ੱਕੀ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਨਾਮ, ਵਲਦੀਅਤ, ਸਕੂਨਤ ਟੈਸਟ ਕਰਕੇ, ਚੈੱਕ ਕਰਕੇ ਉਹਨਾਂ ਨੂੰ ਵੀ ਨਿਸ਼ਾਨਦੇਹੀ ਕੀਤੀ ਜਾਵੇ, ਉਹਨੂੰ ਵਾਪਸ ਭੇਜਿਆ ਜਾਵੇ। ਸੋ ਸਭ ਦਾ ਮੈਂ ਧੰਨਵਾਦ ਕਰਦਾ, ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਸ ਮੌਕੇ ਤੇ ਆਏ ਹੋ। ਔਰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਜਿਸ ਤਰ੍ਹਾਂ ਦਾ ਵੀ ਕੋਈ ਇਹ ਕੰਮ ਬਣਿਆ ਹੋਇਆ, ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਨਾਲ ਜਿਹੜੀ ਡਿਊਟੀਆਂ ਨੇ ਉਹਨਾਂ ਨੂੰ ਨਿਭਾਉਣਾ ਚਾਹੀਦਾ।